ਕੱਪੜਾ ਰੰਗ ਕੇ ਪਹੁੰਚ ਗਏ ਜਦ ਵਿੱਚ ਚੁਬਾਰੇ। ਉਹ ਖੂਹ ਉੱਤੇ ਬੈਠੇ ਗੁਰੂ ਦੀ ਗੁਲਾਮ ਦੇ, ਜਾਗਦੇ ਸੀ ਭਗਤ ਚੌਧਰੀ ਪੰਜਾਬੇ ਦੇ। ਹੱਥ ਜੋੜ ਕੇ
ਵਿੱਚ ਪਾਏ ਨਹੀਂ ਉੱਦਾਂ ਡੱਬਾ।
ਪੈਰ ਧਰਿਆ। ਉਹ ਜਦੋਂ ਦਾ ਚੁਬਾਰਾ ਤਿਆਰ ਕਰਿਆ, ਗੁਰੂ ਜੀ ਨੇ ਉਸ ਵਿੱਚ ਪੈਰ ਧਰਿਆ। ਚੌਂਕੜਾ ਲਗਾ ਕੇ ਦੇ ਦਿਓ ਦੀਦਾਰੇ ਨੂੰ, ਚੌਂਕੜਾ ਲਗਾ ਕੇ ਦੇ ਦਿਓ ਦੀਦਾਰੇ ਨੂੰ, ਭਾਗ ਨਾ ਆਉਂਦਾ ਭੈਣ ਕੇ ਚੁਬਾਰੇ ਨੂੰ, ਭਾਗ ਨਾ ਆਉਂਦਾ। ਭਾਗ ਨਾ ਆਉਂਦਾ ਭੈਣ ਕੇ ਚੁਬਾਰੇ ਨੂੰ, ਭਾਗ ਨਾ ਆਉਂਦਾ ਭੈਣ ਕੇ ਚੁਬਾਰੇ ਨੂੰ।
ਹਾਂਜੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਰਹਿਮਤ ਦਾ ਸਦਕਾ ਪਿੰਡ ਭਾਣੋ ਲੰਗਾ ਮਹਾਂਪੁਰਖ ਬਾਬਾ ਰਾਮ ਜੋਗੀ ਪੀਰ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਜੱਗ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਮੂਹ ਨਗਰ ਦੀਆਂ NRI ਸੰਗਤਾਂ ਦੇ ਸਹਿਯੋਗ ਨਾਲ ਅੱਜ ਮਨਾਇਆ ਜਾ ਰਿਹਾ ਹੈ। ਜੋ 17 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਆਰੰਭ ਸਨ, ਫਿਰ 23 ਤਰੀਕ ਨੂੰ ਭੋਗ ਪਏ। 23 ਤਰੀਕ ਨੂੰ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਮੇਤ ਜਪਜੀ ਸਾਹਿਬ ਆਰੰਭ ਹੋਏ। ਕਰੀਬ 11 ਵਜੇ ਸਮਾਪਤੀ ਹੋਈ। ਫਿਰ ਮਹਾਰਾਜ ਦੀਆਂ ਕਥਾ ਵਿਚਾਰਾਂ ਹੋਈਆਂ। ਹੁਣ ਗੁਰੂ ਕੇ ਪਿਆਰੇ ਢਾਡੀ ਸਾਹਿਬਾਨ ਸੰਗਤਾਂ ਨੂੰ ਗੁਰ ਇਤਿਹਾਸ ਗੁਰਬਾਣੀ ਦੇ ਨਾਲ ਨਿਹਾਲ ਕਰ ਰਹੇ ਨੇ। ਤੇ ਮਹਾਂਪੁਰਖ ਬਾਬਾ ਰਾਮ ਜੋਗੀ ਪੀਰ ਸਾਹਿਬ ਜੀ 13ਵੀਂ ਸਦੀ ਦੇ ਅੰਦਰ ਚਾਲਾਂ ਦੇ ਵੱਡੇ ਮਹਾਂਪੁਰਖ ਹੋਏ ਨੇ, ਸ਼ਹੀਦ ਹੋਏ ਨੇ। ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਨਰਾਤਿਆਂ ਦੇ ਅੰਦਰ ਇੱਥੇ ਬੜੇ ਧੂਮ-ਧਾਮ ਦੇ ਨਾਲ 10 ਦਿਨ ਕਰੀਬ ਜੋੜ ਮੇਲਾ ਹੁੰਦਾ ਹੈ। ਅੱਜ ਸਮਾਪਤੀ ਦਾ ਦਿਨ ਹੈ। ਸੈਂਕੜੇ ਹਜ਼ਾਰਾਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੋ ਰਹੀਆਂ ਨੇ, ਬਾਣੀ ਸਰਵਣ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤੇ ਇਹੋ ਹੀ ਸਭ ਨੂੰ ਬੇਨਤੀ ਹੈ ਭਾਈ, ਗੁਰਬਾਣੀ ਪੜ੍ਹੋ, ਗੁਰਬਾਣੀ ਗਾਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਅੰਮ੍ਰਿਤਧਾਰੀ ਹੋ ਤੇ ਆਪਣੇ ਮਨੁੱਖ ਜੀਵਨ ਨੂੰ ਸਫਲ ਬਣਾਓ। ਇਹੋ ਦਾਸ ਦੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇਹ ਬੇਨਤੀ ਹੈ ਭਾਈ, ਅੰਮ੍ਰਿਤਧਾਰੀ ਹੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਦੇਹਧਾਰੀ ਗੰਧੀਆਂ ਪਖੰਡੀਆਂ ਤੋਂ ਆਪਣਾ ਖਹਿੜਾ ਛੁਡਾ ਕੇ ਇੱਕ ਸ਼ਬਦ, ਇੱਕ ਨਾਮ ਦਾ ਅਭਿਆਸ ਕਰੋ, ਜਿਹਦੇ ਨਾਲ ਸਾਡਾ ਪਾਰ ਉਤਾਰਾ ਹੋਣਾ ਹੈ। ਤੇ ਸਮੂਹ ਖਾਲਸਾ ਪੰਥ ਜੋ ਦੇਸ਼ਾਂ ਵਿਦੇਸ਼ਾਂ 'ਚ ਵਸ ਰਿਹਾ ਹੈ, ਉਹ ਭਾਈ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਤੇ ਆਪਣੇ ਗੁਰੂ ਘਰ ਲਈ ਤੇ ਆਪਣੇ ਪੰਥ ਵਾਸਤੇ ਸਦਾ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਇਹੀ ਦਾਸ ਦੀ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।